ਸਾਡਾ ਜਮਹੋਰੀਆ ਢਾਂਚਾ ਹੈ ਉਹਦੇ ਵਿੱਚ ਹੁਣ ਭਾਰਤ ਦੇਸ਼ ਨੇ ਬਹੁਤ ਵੱਡੀਆਂ ਹਮਲੇ ਕਰਤੇ ਆਜ਼ਾਦੀ ਤੋਂ ਬਾਅਦ ਸਿਰਫ 8 ਵਾਰੀਆਂ ਚੋਣਾਂ ਹੋਈਆਂ ਤੇ ਮੌਕੇ ਤੇ ਹੁਣ 13 ਸਾਲ ਹੋ ਗਏ ਚੋਣ ਨਹੀਂ ਕੀਤੀ ਅਕਾਲ ਤਖਤ ਦੇ ਜਥੇਦਾਰ ਝਮਾਂਡੋਲ ਹੋ ਰਹੇ ਆ ਸਾਨੂੰ ਇਹ ਗੁਰੂਆਂ ਦੀ ਤੋਰੀ ਹੋਈ ਦਖਤ ਗੁਰੂ ਸਾਹਿਬ ਦੇ ਗੁਰਦੁਆਰੇ ਇਹਨਾਂ ਨੂੰ ਸੰਭਾਲਣ ਵਾਸਤੇ ਮਿਹਨਤ ਕਰਨਾ ਹੈ ਕਿਲਾ ਅਨੰਦਗੜ੍ਹ ਸਾਹਿਬ ਵਿਖੇ ਖੋਲੇ ਮਹੱਲੇ ਤੇ ਗੁਰੂ ਗੋਬਿੰਦ ਸਿੰਘ ਕੇ लाडले ਇਕੱਤਰ ਹੋਏ ਨਿਮਰਤਾ ਸਹਿਤ ਫਤਿਹ ਅਰਸ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਸਿੱਖੀ ਆਜ਼ਾਦੀ ਹੈ ਜੇ ਬਾਬਾ ਫਰੀਦ ਜੀ ਨੇ ਪੰਜਾਬੀ ਦੇ ਵਿੱਚ ਪ੍ਰਚਾਰ ਸ਼ੁਰੂ ਕੀਤਾ ਉਹਨਾਂ ਨੇ ਔਰ ਅਰਬੀ ਤੇ ਕੁਰਾਨ ਤੇ ਕਾਜ਼ੀ ਦਾ ਛੁਟਕਾਰਾ ਦਿੱਤਾ ਜੇ ਉਹਨਾਂ ਨੇ ਪੰਜਾਬੀ 'ਚ ਪ੍ਰਚਾਰ ਸ਼ੁਰੂ ਕੀਤਾ ਬ੍ਰਾਹਮਣ ਤੇ ਵੇਦ ਕੁਰਾਨ ਕੁਰਾਨ ਸਭ ਤੋਂ ਛੁਟਕਾਰਾ ਦੇ ਕੇ ਸਾਡੀ ਆਮ ਸਧਾਰਨ ਮਾਂ ਬੋਲੀ ਦਾ ਵਰਤੋਂ ਕਰਕੇ ਸਾਨੂੰ ਉਹ ਸੋਚ ਤੋਂ ਆਜ਼ਾਦ ਕੀਤਾ ਜਿਹੜੀ ਇੱਕ ਪਾਸੇ ਸਾਨੂੰ ਮਲੇਸ਼ ਸ਼ੁੱਧ ਰੱਖਦੀ ਸੀ ਤੇ ਦੂਜੇ ਪਾਸੇ ਸਾਨੂੰ ਕਾਫਰ ਕਹਿੰਦੀ ਸੀ ਜਿੱਥੇ ਗੁਰਸਿੱਖੀ ਮਹਾਰਾਜ ਭਗਤ ਰਵਿਦਾਸ ਸਾਹਿਬ ਦੇ ਹੱਥੇ ਉਹਨਾਂ ਦੀ ਬਾਣੀ ਆਈ ਉਹਨਾਂ ਨੇ ਸਾਨੂੰ ਸਪਸ਼ਟ ਇੱਕ ਬੇਗੰਪੁਰੇ ਦੇ ਰਾਤੇ ਤੋਰਤਾ ਜਿਸ ਦੀਨ ਮੁਨਖਤਾ ਮੁਕਤੀ ਪਾਉਂਦਾ ਹੈਗਾ ਤੇ ਰਾਜ ਹਲੀਮੀ ਦਾ ਲੈਂਦਾ ਜਿਸ ਦਾ ਨਿਸ਼ਾਨਾ ਅਗੇ ਗੁਰੂ ਸਾਹਿਬ ਨੇ ਗੁਰੂ ਨਾਨਕ ਸਾਹਿਬ ਨੇ ਆਪਣਾ ਬਣਾ ਕੇ ਸਪਸ਼ਟ ਕਿਹਾ ਨਾ ਹਮ ਹਿੰਦੂ ਨਾ ਮੁਸਲਮਾਨ ਤੇ ਗੁਰਸਿੱਖੀ ਨੂੰ ਆਪਣੀ ਰਾਹ ਦੇ ਉੱਤੇ ਤੋਰਿਆ ਅੱਜ ਜਿਹੜੇ ਮਨੁੱਖੀ ਅਧਿਕਾਰਾਂ ਦੀ ਗੱਲ ਹੁੰਦੀ ਹੈ ਉਹ ਸਾਡੇ ਗੁਰੂ ਸਾਹਿਬਾਨਾਂ ਨੇ ਉਸ ਸਮੇਂ ਤੇ ਸਾਨੂੰ ਬਖਸ਼ਦੇ ਸੀਗੇ ਜਿੱਥੇ ਹੁਣੇ ਅਸੀਂ ਬੀਬੀਆਂ ਦੇ ਪੱਖ ਦੀ ਇੰਟਰਨੈਸ਼ਨਲ ਵਿਮਨ ਡੇ ਤੇ ਕਾਨਫਰੰਸ ਰੱਖੀ ਆ ਉਹ ਬਰਾਬਤਾਂ ਸਾਨੂੰ ਗੁਰੂ ਨਾਨਕ ਸਾਹਿਬ ਸਾਨੂੰ ਸਪਸ਼ਟ ਕਰਕੇ ਗਏ ਕਿ ਜਿਹੜੀ ਬੀਬੀ ਦੇ ਕੋਖ ਤੋਂ ਬੰਦਾ ਜੰਮਦਾ ਜਿਹਦੇ ਨਾਲ ਵਿਆਹਕ ਜੀਵਨ ਬਤੀਤ ਕਰਦਾ ਜਿਹਦੇ ਅਦੀਨ ਰਹਿੰਦਾ ਉਹ ਬਰਾਬਰ ਕਿਵੇਂ ਨਹੀਂ ਹੋ ਸਕਦੀ ਅਸੀਂ ਇੱਕੋ ਮਾਨਸ ਕੀ ਜਾਤ ਸਭੇ ਇੱਕ ਪਛਾਣੋਂ ਤੋਂ ਇਹ ਸਾਨੂੰ ਹੁਕਮ ਉਸ ਸਮੇਂ ਤੋਂ ਮਿਲਦਾ ਆ ਰਿਹਾ ਹੈ ਇਹ ਬਰਾਬਰਤਾ ਅੱਗੇ ਜਾ ਕੇ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਜਿਹੜੇ ਬਰਾਬਰ ਕੀਤੇ ਸੀ ਸਰੀਰ ਸੰਭਾਲਣ ਵਾਸਤੇ ਜਿਹੜੇ ਅਖਾੜੇ ਸੀਗੇ ਉਹ ਵੀ ਸਾਨੂੰ ਬਖਸ਼ੇ ਤੇ ਜਿਹੜੀ ਮਾਂ ਬੋਲੀ ਸਾਡੀ ਸੀ ਉਹਨੂੰ ਲਿਪੀ ਬਖਸ਼ੀ ਜਿਹੜੀ ਅੱਜ ਰਾਈਟ ਟੂ ਐਜੂਕੇਸ਼ਨ ਹੈ ਗੁਰੂ ਸਾਹਿਬ ਨੇ ਗੁਰੂ ਨਾਨਕ ਸਾਹਿਬ ਨੇ ਸਾਰੀਆਂ ਬਾਣੀਆਂ ਭਗਤ ਰਵਿਦਾਸ ਮਹਾਰਾਜ ਦੀ ਬਾਣੀ ਜਿਹੜੀ ਪਤਾ ਨਹੀਂ ਕਿੱਥੇ ਖਿਲਰ ਜਾਣੀ ਸੀ ਉਹ ਇਕੱਠੀ ਕਰਕੇ ਉਹ ਪੋਥੀਆਂ ਅੱਗੇ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਦਿੱਤੀਆਂ ਜਿਨ੍ਹਾਂ ਨੇ ਨਾ ਅਰਬੀ 'ਚ ਤੇ ਨਾ ਸੰਸਕ੍ਰਿਤ 'ਚ ਦੇਵ ਭਾਸ਼ਾ 'ਚ ਉਹਨਾਂ ਨੇ ਸਾਨੂੰ ਗੁਰਮੁਖੀ ਦੀ ਲਿਪੀ ਬਖਸ਼ ਕੇ ਸਾਨੂੰ ਇਸ ਗੱਲ ਤੋਂ ਵੀ ਆਜ਼ਾਦ ਕੀਤਾ ਜਿਹੜੇ ਮਨੁਸਮਤੀਜੇ ਕਹਿੰਦੇ ਆ ਕਿ ਕੋਈ ਵੀ ਪੰਡਿਤ ਕਿਸੇ ਸ਼ੁੱਧਰ ਨੂੰ ਗਰੀਬ ਨੂੰ ਜੇ ਕੋਈ ਵਿਦਿਆ ਦਿੰਦਾ ਹੈ ਸਿੱਖਿਆ ਦਿੰਦਾ ਹੈ ਉਹ ਸ਼ਰਧਾ 'ਚ ਨਹੀਂ ਆ ਸਕਦਾ ਸ਼ੂਦਰਾਂ ਨੂੰ ਮਾਰਾ ਕਹਿ ਕੇ ਸਮਾਜ ਦਾ ਵੰਡ ਪਾਇਆ ਹੋਇਆ ਉਹਨੂੰ ਵੀ ਭੰਗ ਕਰਤਾ ਤੇ ਵਿਵੇਕਦਾਨ ਜਿਹੜਾ ਰਾਈਟ ਟੂ ਐਜੂਕੇਸ਼ਨ ਹੁਣ ਜਾ ਕੇ ਕਨਸਟੀਟਿਊਸ਼ਨ 'ਚ ਮਿਲਦਾ ਉਹ ਗੁਰੂ ਅੰਗਦ ਸਾਹਿਬ ਨੇ ਆਪਣੇ ਗੁਰੂ ਨਾਨਕ ਸਾਹਿਬ ਤੋਂ ਉਹਨਾਂ ਤੋਂ ਪਹਿਲਾਂ ਭਗਤਾਂ ਤੋਂ ਲੈ ਕੇ ਸਾਨੂੰ ਇੱਕ ਪੜ੍ਹੀ ਲਿਖੀ ਕੌਮ ਬਣਾਤਾ ਬੀਬੀਆਂ ਦਾ ਹੱਕ ਬਰਾਬਰ ਕਰਤੇ ਵਖਰੇਵੇਂ ਖਤਮ ਕਰਤੇ ਸਾਧ ਸੰਗਤ ਜੀ ਇਹੀ ਸੋਚਾ ਅੱਗੇ ਗੁਰੂ ਅਮਰਦਾਸ ਸਾਹਿਬ ਨੇ ਜਿਹੜੀਆਂ ਬੀਬੀਆਂ ਮੰਝੀਆਂ ਤੇ ਸਥਾਪਿਤ ਕੀਤੀਆਂ ਉਹਨਾਂ ਦੇ ਵੀ ਹੱਥ ਮਜ਼ਬੂਤ ਕੀਤੇ ਕਿ ਤੁਸੀਂ ਜਾ ਕੇ ਆਪਣੇ ਕੌਮ ਦੀ ਨੁਮਾਇੰਦਗੀ ਕਰ ਸਕਦੇ ਹੋ ਇਸ ਕਰਕੇ ਅੱਜ ਭਾਵੇਂ ਬੀਬੀ ਰਜਿੰਦਰ ਕੌਰ ਜੀ ਨਹੀਂ ਆਏ ਪਰ ਹੋਰ ਬੀਬੀਆਂ ਔਰੇ ਹੈਗੀਆਂ ਉਹ ਸਾਡੇ ਵਿਮਨ ਮੰਗ ਦੀਆਂ ਪ੍ਰਧਾਨ ਹੈ ਤਾਂ ਸਾਡੇ ਕੌਮ ਦੇ ਬਿਲਕੁਲ ਬਰਾਬਰ ਦੇ ਹਿੱਸੇਦਾਰ ਅਸੀਂ ਮੰਨਦੇ ਆਂ ਕੋਈ ਜਾਤ ਪਾਤ ਨਹੀਂ ਕੋਈ ਫਰਕ ਨਹੀਂ ਸਭ ਅਸੀਂ ਇੱਕ ਹੈਗੇ ਆਂ ਸਾਥ ਸੰਗਤ ਜੀ ਜਿੱਥੇ ਗੁਰੂ ਸਾਹਿਬ ਨੇ ਇਹ ਸਾਡੇ ਤੌਰ ਤੋਰੇ ਉਥੇ ਗੁਰੂ ਰਾਮਦਾਸ ਸਾਹਿਬ ਦੇ ਸਰੋਵਰ 'ਚ ਜਦ ਆਪਾਂ ਇਸ਼ਨਾਨ ਕਰਕੇ ਪਿੰਡੇ ਇੱਕੋ ਪਾਣੀ 'ਚ ਡਬੋਂਦੇ ਆਂ ਤਾਂ ਸਾਨੂੰ ਮਹਿਸੂਸ ਹੁੰਦਾ ਹੈ ਕਿ ਅਸੀਂ ਕੋਈ ਵਖਰੇਵਾ ਨਹੀਂ ਰੱਖਦੇ ਸਾਡੇ ਪਿੱਛੇ ਅੱਜ ਸਰੋਵਰ ਸਾਹਿਬ ਹੈਗੇ ਇਹ ਸਰੋਵਰ ਵੀ ਇਹੀ ਅਹਿਸਾਸ ਕਰਦੇ ਆਂ ਜਿੱਥੇ ਗੁਰੂ ਅਰਜਨ ਸਾਹਿਬ ਨੇ ਗੁਰਗਤੀ ਸੰਭਾਲੀ ਪੋਥੀਆਂ ਸੰਭਾਲੀਆਂ ਉਥੇ ਗੁਰੂ ਨਾਨਕ ਸਾਹਿਬ ਦੀ ਬੰਤਰ ਸ਼ੁਰੂ ਕੀਤੀ ਮਗਲ ਹਕੂਮਤ ਨੇ ਅਨਾਨੁਤ ਸੀ ਤਸ਼ਦਦ ਨਾਲ ਤਤੇ ਤਮਿਆਂ ਤੇ ਬਿਠਾਇਆ ਪਹਿਲੀ ਸ਼ਹਾਦਤ ਇਹ ਵੱਧ ਦੀ ਬਰਾਬਰਤਾ ਦੀ ਸੋਚ ਵਾਸਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਆਪਣੀ ਸ਼ਹਾਦਤ ਦਿੱਤੀ ਜਿਸ ਵਿੱਚੋਂ ਇਸ ਧਰਤੀ ਤੇ ਅਕਾਲ ਤਖਤ ਸਭ ਬਸਾਉਣ ਵਾਲੇ ਇਸ ਧਰਤੀ ਦੇ ਉੱਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਮੀਰੀ ਪੀਰੀ ਦੇ ਸੋਚ ਨਾਲ ਸਾਨੂੰ ਕੱਲੀ ਨਾਮ ਸਿਮਰਨ ਨਹੀਂ ਪਰ ਦੁਨੀਆ 'ਚ ਬੀਤਦੇ ਜ਼ੁਲਮ ਦਾ ਬਰਖਲਾ ਖੜਾ ਹੋਣ ਵਾਸਤੇ ਕਿਹਾ ਜੰਗਾਂ ਉਹਨਾਂ ਨੇ ਲੜੀਆਂ ਉਹਨਾਂ ਨੇ ਅੰਬਰ ਸਰਚੇ ਕਰਤਾਰਪੁਰ ਚ ਉਹਨਾਂ ਨੇ ਫਗਵਾੜੇ ਚ ਤੇ ਇੱਥੇ ਆਕੇ ਕੀਰਤਪੁਰ ਸਾਹਿਬ ਜਾਕੇ ਅਕਾਲ ਤਖਤ ਸਾਹਿਬ ਬਸਾਤੇ ਸਾਧ ਸੰਗਤ ਜੀ ਗੁਰੂ ਹਰਰਾਇ ਜੀ ਸਾਹਿਬ ਨੇ ਇੱਥੇ ਵਾਤਾਵਰਣ 'ਚ ਕਿਵੇਂ ਰਹਿਣਾ ਤੁਸੀਂ ਗੁਰੂ ਗ੍ਰੰਥ ਸਾਹਿਬ 'ਚ ਪੜੋ ਵਾਤਾਵਰਣ ਬਾਰੇ ਜਲ ਜਲ ਤੋਰੀ ਵਾਤਾਵਰਣ ਹਵਾ ਕਿੰਨੀ ਵਾਰੀ ਸਾਨੂੰ ਦੱਸਿਆ ਜਾਂਦਾ ਹੈ ਪਰ ਇਹ ਭਾਰਤ ਦੇਸ਼ ਨੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਕਮਜ਼ੋਰ ਕਰਨ ਵਾਸਤੇ ਉਹ ਜੁਰੇ ਕੋਈ ਜਲ ਵੀ ਨਹੀਂ ਛੱਡਿਆ ਚੱਕ ਕੇ ਸਾਰਾ ਰੇਗਿਸਤਾਨ ਰਾਜਸਥਾਨ 'ਚ ਡੋਲਤਾ ਹੁਣ ਕਹਿੰਦਾ ਕਿ ਸਰਸਵਤੀ ਨਦੀ ਵਗਦੀ ਸੀਗੀ ਤੇ ਸਾਡੇ ਇਤਿਹਾਸਿਕ ਨਦੀਆਂ ਨੂੰ ਉਹ ਵੀ ਚੋਰੀ ਕਰਕੇ ਗੁਜਰਾਤ ਲੈ ਕੇ ਜਾਣਾ ਚਾਹੁੰਦਾ ਹੈ ਸਾਤ ਸੰਗਤ ਜੀ ਜਿੱਥੇ ਗੁਰੂ ਹਰਿਕ੍ਰਿਸ਼ਨ ਸਾਹਿਬ ਨੇ ਸਿੱਖੀ ਦਾ ਵਾਂਗਡੋਰ ਸੰਭਾਲਿਆ ਦਿੱਲੀ ਜਾ ਕੇ ਉਹਨਾਂ ਨੇ ਉਹ ਸੇਵਾ ਨਿਭਾਈ ਜਿਵੇਂ ਕੋਵਿਡ ਦੇ ਵਿੱਚ ਗੁਰਦੁਆਰਾ ਸਾਬਾਨਾ ਨੇ ਮਰੀਜ਼ਾਂ ਦੀ ਮਦਦ ਕਰਨੀ ਸੀ ਉਹਨਾਂ ਨੇ ਉੱਥੇ ਜਿਹੜਾ ਦਾਣੇ ਦਾ ਰੋਗ ਸੀ ਉਹਦੇ ਵਿੱਚ ਮਰੀਜ਼ਾਂ ਦੀ ਮਦਦ ਕੀਤੀ ਆਪ ਉਸੇ ਤਰ੍ਹਾਂ ਜੋਤੀ ਜੋਤ ਹੋਏ ਔਰ ਫੇਰ ਬਾਬਾ ਬਕਾਲਾ ਕਹਿ ਕੇ ਜਿਹੜੇ ਜੰਮੂ ਕਸ਼ਮੀਰ ਦੇ ਵਿੱਚ ਹਿੰਦੂ ਤੰਗ ਹੋ ਰਹੇ ਸੀ ਬ੍ਰਾਹਮਣ ਉਹਨਾਂ ਦੇ ਪੱਖ 'ਚ ਗੁਰੂ ਤੇਗ ਬਹਾਦਰ ਸਾਹਿਬ ਨੇ ਜਾ ਕੇ ਉਹ ਲਾਲਕੀਲੇ ਜਿਹਦੇ ਉੱਤੇ ਸੰਦੀਪ ਸਿੰਘ ਸਿੱਧੂ ਨੇ ਸਾਡੇ ਜਥੇਦਾਰਾਂ ਨੇ ਝੰਡਾ ਚਲਾਇਆ ਸੀ ਖਾਲਸੇ ਦਾ ਉਹਦੇ ਸਾਹਮਣੇ ਜਾ ਕੇ ਆਪਣੇ ਬਿਆਨ ਕੀਤੇ ਕਿ ਇਹ ਤੁਸੀਂ ਮਨੁੱਖਤਾ ਦੇ ਵਿਰੁੱਧ ਕੰਮ ਕਰ ਰਹੇ ਹੋ ਸਾਧ ਸੰਗਤ ਜੀ ਉੱਥੇ ਸਜ਼ਾਏ ਮੌਤ ਸੁਣ ਕੇ ਘਬਰਾਏ ਨਹੀਂ ਸੀਸ ਗਵਾਉਣਾ ਮਨਜ਼ੂਰ ਹੋਇਆ ਪਰ ਆਪਣੀ ਸੋਚ ਥੱਲੇ ਨਹੀਂ ਕੀਤੀ ਮਨੁੱਖਤਾ ਦੇ ਅਧੀਨ ਦੱਸੋ ਹਿਊਮਨ ਰਾਈਟਸ ਤੋਂ ਵੱਧ ਇਹ ਕੰਮ ਕੀ ਹੋ ਸਕਦਾ ਹੈਗਾ ਜਿਹੜੇ ਦਸਮ ਪਿਤਾ ਨੇ ਆਪਣੇ ਪਿਤਾ ਦਾ ਸੀ ਸਵੀਕਾਰ ਕੀਤਾ ਇੱਥੇ ਉਹਨੇ ਜੰਗਾਂ ਸ਼ੁਰੂ ਕੀਤੀਆਂ ਪਗਣੀ ਦੇ ਵਿੱਚ ਪੌਂਟਾ ਸਾਹਿਬ ਫਿਰ ਮੁੜ ਕੇ ਇੱਥੇ ਪਹਾੜੀ ਰਾਜਿਆਂ ਦੇ ਵਿਰੋਧ ਉਹਨਾਂ ਦੇ ਨਾਲ ਜਿਹੜੀ ਮੁਗਲ ਹਕੂਮਤ ਸੀ ਉਹਨਾਂ ਨਾਲ ਜੰਗਾਂ ਲੜੀਆਂ ਤੇ ਜਿੱਦਣ ਉਹਨਾਂ ਨੇ ਇਕੱਠੇ ਹੋ ਕੇ ਮੁਗਲਾਂ ਦੇ ਬਰਖਲਾਫ ਜੰਗ ਲਗਣ ਦਾ ਫੈਸਲਾ ਕੀਤਾ ਤੇ ਉੱਚ ਜਾਤੀ ਦੇ ਰਾਜਪੂਤ ਕਹਿੰਦੇ ਅਸੀਂ ਤੁਹਾਡੀ ਪੰਗਤ 'ਚ ਨਹੀਂ ਬੈਠ ਸਕਦੇ ਹੁਣ ਗੁਰੂ ਸਾਹਿਬ ਜਾਣੋ ਜਾਣ ਸੀਗੇ ਉਹਨਾਂ ਨੂੰ ਕਿਹੜਾ ਨਹੀਂ ਸੀ ਪਤਾ ਕਿ ਸਾਡੇ ਉਰੇ ਕੀ ਹੋਣਾ ਹੈਗਾ ਜੇ ਅਸੀਂ ਇਹਨਾਂ ਨਾਲ ਸਮਝੌਤੇ ਤੋੜਦੇ ਹਾਂ ਇਹਨਾਂ ਨੇ ਵਜ਼ੀਰ ਖਾਨ ਨਾਲ ਹੋ ਜਾਣਾ ਤੇ ਸਾਡੇ ਕੌਮ ਨੂੰ ਖਤਮ ਕਰ ਦੇਣਾ ਉਹਨਾਂ ਨੇ ਆਪਣਾ ਲੰਗਰ ਦੀ ਮਰਿਆਦਿਆ ਨਹੀਂ ਤੋੜੀ ਬਿਲਕੁਲ ਨਹੀਂ ਤੋੜੀ ਤੇ ਜਾਤ ਪਾਤ ਤੇ ਬਰਖਿਲਾਫ ਆਪਣਾ ਸਰਬੰਸਦਾਨ ਕਰਤਾ ਇੱਥੇ ਜੰਗਾਂ ਲੜੀਆਂ ਵਜ਼ੀਰ ਖਾਨ ਨਾਲ ਚਮਕੌਰ 'ਚ ਸਮਰਾਲੇ ਫੇਰ ਜਾ ਕੇ ਸਾਡੇ ਜਿੱਥੇ 40 ਮੁਕਤੇ ਮੁਕਸਰ ਹੋਏ ਜਿੱਥੇ ਇਹ ਜੰਗਾਂ ਲੜੀਆਂ ਦਮਦਮਾ ਸਾਹਬ 'ਤੇ ਉਥੇ ਸਾਨੂੰ ਹਾਜ਼ਰ ਨਾਜ਼ਰ ਗੁਰੂ ਗ੍ਰੰਥ ਸਾਹਿਬ ਸਾਨੂੰ ਬਖਸ਼ ਕੇ ਗਏ ਜਿਨ੍ਹਾਂ ਵਿੱਚ ਬਾਣੀ ਉਹਨਾਂ ਨੇ ਆਪਣੀ ਨਹੀਂ ਹੋਰ ਗੁਰੂਆਂ ਦੀ ਦਰਜ ਕੀਤੀ ਭਗਤਾਂ ਦੀ ਕੀਤੀ ਸਾਧ ਸੰਗਤ ਜੀ ਹਰਗੋਬਿੰਦ ਪਾਛਾ ਦਾ ਵਸਾਇਆ ਅਕਾਲ ਤਖਤ ਉਹਦੇ ਵਿੱਚ ਤੁਸੀਂ ਦੇਖੋ ਅੱਜ ਕਿੰਨਾ ਵਿਗੜ ਪਤਾ ਕਿਉਂ ਕਿਉਂਕਿ ਜਿਹੜਾ ਸਾਡਾ ਜਮਹੋਰੀਆ ਢਾਂਚਾ ਹੈ ਉਹਦੇ ਵਿੱਚ ਹੁਣ ਪਰਦੇਸ਼ ਨੇ ਬਹੁਤ ਵੱਡੀਆਂ ਹਮਲੇ ਕਰਤੇ ਆਜ਼ਾਦੀ ਤੋਂ ਬਾਅਦ ਸਿਰਫ 8 ਵਾਰੀਆਂ ਚੋਣਾਂ ਹੋਈਆਂ ਤੇ ਮੌਕੇ ਤੇ ਹੁਣ 13 ਸਾਲ ਹੋ ਗਏ ਚੋਣ ਨਹੀਂ ਕੀਤੀ ਅਕਾਲ ਤਖਤ ਦੇ ਜਸੇਦਾਰ ਡਾਮਾਡੋਲ ਹੋ ਰਹੇ ਆ ਸਾਨੂੰ ਇਹ ਗੁਰੂਆਂ ਦੀ ਤੋਰੀ ਹੋਈ ਤਖਤ ਗੁਰੂ ਸਾਹਿਬ ਦੇ ਗੁਰਦੁਆਰੇ ਇਹਨਾਂ ਨੂੰ ਸੰਭਾਲਣ ਵਾਸਤੇ ਮੋੜਿਆ ਤਨ ਕਰਨਾ ਹੈ ਜੀ ਜੇ ਭਈਆ ਥੋਣ ਖਰਾਬ ਹੋਣ ਕਰਕੇ ਮੈਂ ਆਗਿਆ ਮੰਗਦਾ ਤੇ ਆਸ ਰੱਖਦਾ ਇਕੱਠੇ ਹੋ ਕੇ ਗੁਰੂ ਘਰਾਂ ਦੀ ਸੰਭਾਲ ਵਾਸਤੇ ਆਪਾਂ ਕੰਮ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ